Tarn Taran ਜ਼ਿਲ੍ਹੇ ਦੇ ਕਸਬਾ ਪੱਟੀ ਤੋਂ ਦਿਲ ਦਹਿਲਾਉਣ ਵਾਲੀ ਖਬਰ ਸਾਹਮਣੇ ਆਈ ਹੈ। ਸੱਤ ਨਿਹੰਗ ਸਿੰਘਾਂ ਨੇ ਇੱਕ ਨੌਜਵਾਨ ਨੂੰ ਤਲਵਾਰਾਂ ਨਾਲ ਵੱਢ ਸੁੱਟਿਆ। ਨੌਜਵਾਨ ਦੇ ਪਿਤਾ ਤੇ ਭਰਾ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਪਤਾ ਲੱਗਾ ਹੈ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਹੋਈ ਲੜਾਈ ਦੌਰਾਨ ਨਿਹੰਗਾਂ ਨੇ ਹਮਲਾ ਕਰ ਦਿੱਤਾ। ਨਿਹੰਗਾਂ ਦਾ ਬਾਣਾ ਪਹਿਨੇ ਹੋਏ ਕੁਝ ਲੋਕਾਂ ਨੇ ਪੀੜਤਾਂ ਦੇ ਘਰ ਦਾਖਲ ਹੋ ਕੇ ਪਰਿਵਾਰ ਦੇ ਸਾਹਮਣੇ ਪਿਓ ਪੁੱਤ ਨੂੰ ਵੱਢ ਦਿੱਤਾ। ਦੋਵਾਂ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ, ਜਿੱਥੇ ਬੇਟੇ ਦੀ ਮੌਤ ਹੋ ਗਈ। ਇਹ ਘਟਨਾ ਪੱਟੀ ਦੇ ਵਾਰਡ ਨੰਬਰ ਛੇ ਦੀ ਹੈ। ਮ੍ਰਿਤਕ ਦੀ ਪਛਾਣ ਸ਼ੰਮੀਪੁਰਾ ਵਜੋਂ ਹੋਈ ਹੈ। ਨਜ਼ਦੀਕੀਆਂ ਜ਼ਖਮੀਆਂ ਦੀ ਪਛਾਣ ਕਰਨਪੁਰੀ ਤੇ ਰਾਜਨਪੁਰੀ ਵਜੋਂ ਹੋਈ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦੁਪਹਿਰ ਸਮੇਂ ਪੰਜ ਨਿਹੰਗਾਂ ਨੇ ਘਰ ਵਿੱਚ ਆ ਕੇ ਸ਼ੰਮੀਪੁਰੀ ਨਾਲ ਲੜਾਈ ਸ਼ੁਰੂ ਕਰ ਦਿੱਤੀ। ਲੜਾਈ ਦੌਰਾਨ ਨਿਹੰਗਾਂ ਨੇ ਆਪਣੀਆਂ ਤਲਵਾਰਾਂ ਕੱਢ ਲਈਆਂ ਤੇ ਜੋ ਵੀ ਸਾਹਮਣੇ ਆਇਆ ਉਹਨਾਂ ਨੂੰ ਵੱਢਣਾ ਸ਼ੁਰੂ ਕਰ ਦਿੱਤਾ। ਪੁਲਿਸ ਵੱਲੋਂ ਪਰਿਵਾਰਾਂ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੀੜਿਤ ਪਰਿਵਾਰ ਨੇ ਪੁਲਿਸ ਨੂੰ ਦੱਸਿਆ ਕਿ ਹਮਲਾ ਪੈਸਿਆਂ ਦੇ ਲੈਣ ਦੇਣ ਨੂੰ ਹੋਇਆ ਹੈ। ਮੌਕੇ ਤੇ ਪੁੱਜੇ ਜਾਂਚ ਅਧਿਕਾਰੀ ਥਾਣਾ ਸਿਟੀ ਦੇ ਐਸਐਚਓ ਜਸਪਾਲ ਸਿੰਘ ਨੇ ਦੱਸਿਆ ਕਿ ਸ਼ੰਮੀਪੁਰੀ ਨਾਲ ਕੁਝ ਵਿਅਕਤੀਆਂ ਨੇ ਪੈਸਿਆਂ ਦਾ ਲੈਣ ਦੇਣ ਸੀ। ਸ਼ੰਮੀ ਨੂੰ ਉਹਨਾਂ ਨੇ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦਿੱਤੇ ਸੀ। ਇਸ ਕਾਰਨ ਨਿਹੰਗ ਬਾਣੇ ਵਾਲੇ ਕੁਝ ਲੋਕ ਆਏ ਤੇ ਵਾਰਦਾਤ ਨੂੰ ਅੰਜਾਮ ਦਿੱਤਾ। ਘਟਨਾ ਤੋਂ ਬਾਅਦ ਐਸਐਸਪੀ Tarn Taran ਅਸ਼ਵਨੀ ਕਪੂਰ ਵੀ ਮੌਕੇ ਤੇ ਪੁੱਜੇ, ਜਿਸ ਨੂੰ ਦੇਖ ਕੇ ਇਲਾਕਾ ਨਿਵਾਸੀਆਂ ਨੇ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਖਿਲਾਫ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਉਹ ਅਧਿਕਾਰੀਆਂ ਨਾਲ ਗੱਲ ਕਰਕੇ ਮੌਕੇ ਤੇ ਚਲੇ ਗਏ। Bureau report, Tehlka Punjabi T V.
ਗੱਲ ਹੋਈ ਆ?
ਘਰ ਆ ਗਏ ਆ, ਨਿਹੰਗ ਪੈ ਗਏ ਆ ਤੇ ਆਹ ਬੰਦੇ ਦੀ ਬਾਂਹ ਵੱਢੀ ਆ ਵੇਖੋ।
ਕੌਣ ਪਿਆ, ਕੌਣ ਕਰੇ?
nihang singh ਕੀ ਪੰਜ ਛੇ ਸੱਤ ਸੱਤ ਨਿਹੰਗ, ਸੱਤ ਨਿਹੰਗ ਆਏ ਜੋ।
ਪ- ਪਤਾ ਲੱਗਾ ਉਹਨਾਂ ਦਾ ਕੌਣ ਆ?
ਕੁਲਵਿੰਦਰ ਸਿੰਘ ਜੋ ਬਲਟੋਏ ਦਾ।
ਕੀ ਗੱਲ ਕੀ ਇਹਨਾਂ ਦੀ?
ਗੱਲ ਕੋਈ ਨਹੀਂ ਹੋਈ, ਕਿਸੇ ਨਾਲ ਦਾ ਕੋਈ ਮਾੜਾ ਮੋਟਾ ਹੈਗਾ ਸੀ ਤੇ ਉਹਨਾਂ ਨੇ ਪੈਸੇ ਦੇ ਕੇ ਉਹਨਾਂ ਨੇ ਨਿਹੰਗਾਂ ਨੂੰ ਘਲਾਤਾ ਇਹਦੇ ਨਾਲ। ਇਹਨਾਂ ਤੋਂ ਗਿਆ ਬਾਹਰ, ਚਾਹ ਪਾਣੀ ਪੀਓ, ਠੰਡੇ ਹੋ ਕੇ ਜਾਓ, ਕੋਈ ਕੋਈ ਗੱਲ ਨਹੀਂ ਗੀ। ਤੇ ਬਾਹਰ ਚਲੇ ਗਏ, ਬਾਹਰ ਕੱਢਦੇ ਰਹੇ ਉਹਨਾਂ ਨੂੰ ਤੇ ਮੈਂ ਬਾਹਰ ਆ ਕੇ ਗੁੱਟ ਵੱਢ ਦਿੱਤਾ ਉਹਦਾ ਨਿਹੰਗ ਨੇ।
ਕੀ ਮਾਰਿਆ ਕੀ?
ਆਹ ਵੀਡੀਓਗ੍ਰਾਫੀ ਹੈਗੀ ਸਾਡੇ ਕੋਲ ਸਾਰੀ।
ਕੀ ਮਾਰਿਆ ਕੀ ਤੇ?
ਕਿਰਪਾਨਾਂ ਮਾਰੀਆਂ।
ਕੱਲਾ ਇਸੇ ਦੇ ਹੀ ਹੈ ਕਿ ਹੋਰ ਵੀ ਕੋਈ?
ਉਹ ਦੂਜੇ ਦੇ ਵੀ ਆਵੇ ਨਾਲ ਪਿਆ ਮੁੰਡਾ ਇਹਦਾ ਵੀ। ਆਹ ਅੰਗੂਠਾ ਉਧਰ ਵੇਖੋ।
ਤੇ ਕੀ ਮੰਗ ਕਰੋ, ਕੀ ਮੰਗ ਕਰੋਗੇ ਹੁਣ?
ਹਾਂਜੀ, ਮੰਗ ਸਾਡੀ ਇਹੋ, ਸਾਨੂੰ ਇਨਸਾਫ ਦਿੱਤਾ ਜਾਵੇ ਇਹ ਬੰਦੇ ਦਾ ਜਿਹੜਾ ਮਾਰਿਆ ਇਹਨਾਂ ਨੇ, ਤੇ ਕਾਰਵਾਈ ਫੁੱਲ ਹੋਣੀ ਚਾਹੀਦੀ ਆ।
ਕੀ ਮੰਗ?
ਮਾਰ ਗਏ ਆ, ਮਾਰ ਗਏ ਆ, ਹਾਂ, ਮਾਰ ਕੇ ਗਏ ਆ। ਹਾਂ, ਤੇ ਆਹ ਡਾਕਟਰ ਤੇ ਕਾਰਵਾਈ ਹੋਣੀ ਚਾਹੀਦੀ ਜਿਹੜਾ ਅਜੇ ਤੱਕ ਨਹੀਂ ਵੜਿਆ। ਗੁਰੂ ਕੋਈ ਆ ਗਿਆ, ਵੜਿਆ ਹੀ ਨਹੀਂ। ਕੋਈ ਡਾਕਟਰ ਨਹੀਂ ਹੈਗਾ ਇੱਥੋਂ ਦਾ, ਕਾਨੂੰਨੀ ਕਾਰਵਾਈ ਕੋਈ ਨਹੀਂ ਹੈਗੀ।
ਵੀਰ ਜੀ, ਕੀ ਨਾਮ ਆਪਣਾ?
ਕਰਨਪੁਰੀ।
ਹੈਂ?
ਕਰਨਪੁਰੀ।
ਕਰਨ ਜੀ, ਕੀ ਗੱਲ ਹੋਈ ਆ?
ਇਹ nihang singh ਪੰਜ ਸੱਤ ਆ ਗਏ, ਆਪਣੇ ਘਰੇ ਗਲ ਪਏ ਆ ਗਏ। ਪਰਮਿੰਦਰ ਸਿੰਘ ਵਲਟੋਹੇ ਦਾ, ਖਡੂਰ ਸਾਹਿਬ ਰਹਿੰਦਾ, ਗੋਇੰਦਵਾਲ, ਸੋਰੀ, ਗੋਇੰਦਵਾਲ ਰਹਿੰਦਾ ਜੇਲ੍ਹ ਦੇ ਪਿੱਛੇ। ਅਸੀਂ ਅੱਜ ਤੋਂ ਦਸ ਦਿਨ ਪਹਿਲਾਂ ਉਹਨੂੰ ਕਹਿ ਕੇ ਵੀ ਆਏ ਕਿ ਅਸੀਂ ਪੈਸੇ ਦੇ ਤੇ ਰਾਜੀਨਾਮਾ ਹੋ ਗਿਆ। ਫਿਰ ਦਸ ਤੋਂ ਪੰਦਰਾਂ ਬੰਦੇ ਲੈ ਕੇ ਇਨੋਵਾ ਲੈ ਕੇ ਆ ਗਿਆ ਸਾਡੇ ਘਰੇ, ਕਿਰਪਾਨਾਂ ਲੈ ਕੇ। ਠੀਕ ਹੈ ਜੀ। ਤੇ ਮੈਂ ਬਾਜ਼ਾਰ ਗਿਆ, ਡੈਡੀ ਨੇ ਮੈਨੂੰ ਫੋਨ ਕੀਤਾ, ਕਰਨ ਪੁੱਤ ਘਰੇ ਆਏ, ਇਸ ਤਰ੍ਹਾਂ ਬਾਰਾਂ ਤੇਰਾਂ ਬੰਦੇ ਆਏ। ਤੇ ਮੈਂ ਉਸੇ ਵੇਲੇ ਆ ਗਿਆ ਘਰੇ ਤੇ ਆਉਂਦਿਆਂ ਨੂੰ ਤੂੰ ਤੂੰ ਮੈਂ ਮੈਂ ਹੁੰਦੀ, ਅਮਨ ਵੀ ਮੇਰਾ ਭਰਾ ਤੇ ਦੋ ਤਿੰਨ ਜਣੇ ਆਈ ਬਸ, ਉਹ ਹੀ ਬਾਰਾਂ ਤੇਰਾਂ ਜਣੇ, ਉਹ ਬਾਰਾਂ ਤੇਰਾਂ ਜਣੇ ਇਨੋਵਾ ਤੇ ਪੂਰੀ ਤਿਆਰੀ ਨਾਲ ਆਏ, ਕਿਰਪਾਨਾਂ ਕਿਰਪੂਨਾਂ ਲੈ ਕੇ। ਤੁਹਾਨੂੰ ਪਤਾ ਨਹੀਂ ਸਾਡੇ ਕੋਈ ਸੰਦ ਨਹੀਂ ਹੈਗਾ। ਤੇ ਉਹ ਜਦੋਂ ਉਹਨਾਂ ਨੇ ਗੁੱਟ ਵੱਢਿਆ, ਫੇਰ ਅਸੀਂ ਇਨੋਵਾ ਦੇ ਸ਼ੀਸ਼ੇ ਭੰਨੇ ਤੇ ਫੇਰ ਉਹ ਅੱਗੇ ਲਾ ਕੇ ਇੱਟਾਂ ਉੱਟਾਂ ਮਾਰ ਕੇ ਭੱਜ ਗਏ।
ਕੀ ਕਾਹਦੀ ਕਿਹੜੀ ਗੱਲੋਂ ਝਗੜਾ ਹੋਇਆ ਇਹਨਾਂ ਨਾਲ?
ਕੋਈ ਝਗੜਾ ਨਹੀਂ, ਕੋਈ ਐਵੇਂ ਨਜਾਇਜ਼ ਪੈਸੇ ਮੰਗਦਾ, ਫਰੋਤੀ ਲੈਂਦਾ ਸਾਡੇ ਕੋਲ।
ਕਾਹਦੀ ਫਰੋਤੀ ਹੈ?
ਐਵੇਂ ਪੈਸੇ ਕਿ ਫਿਰ ਮੈਨੂੰ ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਦੋ। ਇੱਕ ਲੱਖ।
ਅੱਛਾ, ਤੁਸੀਂ ਕੰਮ ਕਾਹਦਾ ਕਰਦੇ ਹੋ?
ਆਪਣਾ ਡੇਅਰੀ ਦਾ, ਨਾਲ ਮੋਬਾਈਲਾਂ ਦੀ ਦੁਕਾਨ, ਨਾਲ ਕਰਿਆਨੇ ਦੀ ਦੁਕਾਨ।
ਅੱਛਾ।
ਇਹ nihang singh ਮਜਬੀ ਸਿੱਖਾਂ ਦਾ ਵਾ ਤੇ ਇੱਕ ਲੱਖ ਪਝੱਤਰ ਕਹਿੰਦਾ ਮੇਰੇ ਖਾਤੇ 'ਚ ਪਾਓ, ਨਹੀਂ ਤਾਂ ਮੈਂ ਤੁਹਾਡੇ ਟੱਬਰ ਨੂੰ ਅੱਗ ਲਾ।
ਹੁਣ ਡੈਥ ਕਿਹਦੀ ਹੋਈ ਆ?
ਮੇਰੇ ਪਿਓ ਦੀ।
ਕੀ ਗੁੱਟ ਵੱਧਿਆ ਸੀ?
ਕੋਟ ਵੱਢਿਆ ਤੇ ਹਸਪਤਾਲ ਵਾਲਿਆਂ ਨੇ ਇਹਨਾਂ ਨੇ ਕੋਈ ਨਹੀਂ ਕਾਰਵਾਈ ਕੀਤੀ, ਦਵਾਈ ਲੈ ਗਏ। ਬਿਲਕੁਲ ਸਹੀ, ਬਿਲਕੁਲ ਸਹੀ, ਬਿਲਕੁਲ ਮਤਲਬ ਕਿ ਗੱਲਾਂ ਬਾਤਾਂ ਕਰਦੇ, ਖੂਨ ਨਾ ਚੜਨ ਕਰਕੇ।
ਤੁਹਾ- ਤੁਹਾਡਾ ਕੀ ਤੁਹਾਡੇ ਨਾਲ ਕੀ ਹੋਇਆ?
ਮੇਰਾ ਨਾਂ ਕਰਨਪੁਰੀ, ਮੇਰੇ ਦੇ ਦਾਤਰ ਮਾਰਿਆ ਮੈਂ।
ਨਹੀਂ ਨਹੀਂ, ਤੁਹਾਡੇ ਹੱਥ ਤੇ?
ਹਾਂਜੀ, ਖੱਬੇ ਭਾਈ।
ਕੀ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ?
ਪੁਲਿਸ ਪ੍ਰਸ਼ਾਸਨ ਤੋਂ ਇਹਨਾਂ ਦੀ ਕਾਰਵਾਈ ਕਰੀ ਕੀਤੀ ਜਾਵੇ। ਪਰਮਿੰਦਰ ਉਹ ਹੈਗੇ ਨੌ ਤੋਂ ਦਸ ਜਣੇ ਹੀ।
ਕਿੰਨੇ ਜਾਣੇ ਹੋਣਗੇ ਟੋਟਲ? ਤੇ ਮਹੱਲੇ ਮੁਹੱਲੇ ਵਾਲੇ ਕੇ ਛੜਾਇਆ?
ਮਹੱਲੇ ਵਾਲੇ ਪਤਾ ਨਹੀਂ ਹੁੰਦੇ ਜਾਂਦੇ, ਜਦੋਂ ਦੋ ਮਿੰਟ ਬੈਠੇ ਆਈ ਕਿਹਾ ਚਾਹ ਪਾਣੀ ਪੀਓ, ਘਰੇ ਬਹੋ, ਉਹਨਾਂ ਹੁੰਦੇ ਕਿਰਪਾਨਾਂ ਕੱਢ ਕੇ ਕਹਿੰਦੇ ਗਲੀ 'ਚ ਵੱਜੋ, ਗਲੀ 'ਚ ਵੱਜੋ, ਤੁਹਾਡੇ ਘਰ ਦੇ ਅੱਗ ਲਾ ਲਾ ਕਰਦਾ ਕਰਦਾ ਸਾਰਾ ਕੁਝ ਕਰਦਾ।
ਅੱਛਾ, ਠੀਕ।
ਜਦੋਂ ਅਸੀਂ ਲੈ ਕੇ ਆਏ, ਜਿੰਦਾ ਬੰਦਾ ਲੈ ਕੇ ਆਏ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਅੱਗੇ ਆਏ ਮੜ ਜੀ, ਅੱਗੇ ਆਏ ਮੜ ਜੀ। ਕੀ ਨਾਂ ਹੈ?
ਮੇਰਾ ਨਾਮ ਅਮਨਪੁਰੀ ਹੈ ਜੀ ਤੇ
ਇੱਕ ਮਿੰਟ, ਇੱਕ ਮਿੰਟ।
ਜਿਨ੍ਹਾਂ ਤੇ ਹਮਲਾ ਹੋਇਆ ਇਹਨਾਂ ਦਾ ਨਾਂ ਕੀ?
ਇਹ ਮੇਰੇ ਚਾਚਾ ਜੀ ਆ ਸ਼ੰਮੀਪੁਰੀ। ਸੱਤ ਨਿਹੰਗ ਆਏ ਆ ਵੀਰ ਜੀ, ਚੋਲੇ ਪਾ ਕੇ ਚੋਲੇ ਪਾ ਕੇ ਆਏ। ਉਹਨਾਂ ਨੂੰ ਅੰਦਰ ਘਰੇ ਬੈਠੇ ਬਿਠਾਇਆ ਸੀ ਕਿ ਬਹਿ ਕੇ ਗੱਲ ਕਰੋ, ਬਹਿ ਕੇ ਕਿਸੇ ਨੇ ਨਹੀਂ ਮੰਨੀ। ਉਹ ਕਿਰਪਾਨਾਂ ਕੱਢ ਕੇ ਸਿੱਧਾ ਹੀ ਹਮਲਾ ਕਰਤਾ ਉਹਨਾਂ ਨੇ।
ਕਾਰਵਾਈ ਕੀਤੀ ਨਹੀਂ ਕਿਸੇ ਨੇ ਵੀ ਨਹੀਂ
ਉਸ ਤੋਂ ਬਾਅਦ ਪ੍ਰਸ਼ਾਸਨ ਦਾ ਵੇਖ ਲਓ, ਜਿੰਦਾ ਬੰਦਾ ਲੈ ਕੇ ਆਏ ਆ, ਚੰਗਾ ਭਲਾ ਇੱਥੇ ਅੱਧਾ ਘੰਟਾ ਬਲੀਡਿੰਗ ਹੁੰਦੀ ਰਹੀ, ਕਿਸੇ ਨੇ ਨਹੀਂ ਪੁੱਛਿਆ।
ਸਾਡਾ ਡਾਕਟਰ ਜੀ ਮਰਿਆ ਆ, ਗੁੱਲੂ ਕੋਈ ਲਾ ਗਿਆ ਮਰੇ ਨੂੰ। ਕਾਰਵਾਈ ਕਰਨਾ ਇਹਦਾ ਪਿਆ।
ਉਸ ਤੋਂ ਬਾਅਦ ਹੁਣ ਪੂਰੇ ਹੋ ਗਏ, ਡੈਥ ਹੋ ਗਈ, ਸਾਡਾ ਹੀ ਵਰਗਾ ਬੰਦਾ ਖਤਮ ਕਰਤਾ ਤੇ ਹੁਣ ਮਰੇ ਨੂੰ ਗਲੂਕੋਜ਼ ਲਾ ਗਏ ਜੀ। ਦੱਸੋ ਇਹੋ ਜਿਹਾ ਕੀ ਹਸਪਤਾਲ ਕੋਲੋਂ ਥੋੜਿਆ ਇਹਨੂੰ।
ਕੋਈ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਕੋਈ?
ਪੁਲਿਸ ਪ੍ਰਸ਼ਾਸਨ ਆਇਆ, ਤਰਲੇ ਚਲੋ ਆਏ, ਪਰ ਪੁਲਿਸ ਪ੍ਰਸ਼ਾਸਨ ਵੀ ਆਇਆ, ਹੁਣ ਵੀ ਹੈਗੇ ਆ, ਮਗਰ ਔਨ the spot ਸਾਨੂੰ ਇਨਸਾਫ ਚਾਹੀਦਾ। ਜੋ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਇਹਨਾਂ ਦੇ, ਜੋ ਵੀ ਨਿਹੰਗ ਜੋ ਵੀ ਆ। ਭਾਜੀ ਵੇਖੋ, ਸਾਡਾ ਤੇ ਫਿਰ ਹਿੰਦੂਆਂ ਦਾ ਰਹਿਣਾ ਬੇੜਾ ਗਰਕ ਇੱਥੇ ਨਾ। ਅਸੀਂ ਤੇ ਇਹ ਕਵਾਂਗੇ, ਉਲਟਾ ਸਾਨੂੰ ਆਂਦੇ ਆ ਅਸੀਂ ਵੱਢ ਦਾਂਗੇ, ਅਸੀਂ ਖਾਲਿਸਤਾਨੀ ਆ ਆ ਤੇ ਅਸੀਂ ਤੇ ਰਹਿ ਗਏ ਬਸ ਇਹਨਾਂ ਜੋਗੇ। ਅੱਜ ਇਹਨੂੰ ਵੱਢਿਆ, ਕੱਲ ਨੂੰ ਸ਼ਹਿਰ ਚ ਗਏ ਹੋਰ ਨੂੰ ਵੱਢੂਗੇ।
ਝਗੜੇ ਦੀ ਵਜ੍ਹਾ ਕੋਈ ਪਤਾ ਨਹੀਂ?
ਝਗੜੇ ਦੀ ਵਜ੍ਹਾ ਕੋਈ ਨਹੀਂ ਆ ਕਿ ਥਰਡ ਪਾਰਟੀ ਦਾ ਝਗੜਾ ਹੋਊ, ਇਹਨਾਂ ਨਾਲ ਰੁਪਈਏ ਦਾ ਕੋਈ ਲੈਣ ਦੇਣ ਨਹੀਂ। ਇਹ ਸਿਰਫ ਖਾਊ ਯਾਰ ਆ, ਆਪਦੀਆਂ ਜੇਬਾਂ ਭਰਨ ਆਏ ਸੀ।
ਕਿੰਨੇ ਜਣਿਆਂ ਦੇ ਆ ਜਿਹੜੇ ਜ਼ਖਮੀ ਹੋਏ?
ਸੱਤ ਜਾਣੇ ਸੀ ਨੋਵਾ ਗੱਡੀ ਤੇ ਆਏ। ਇਹ ਨਹੀਂ ਆਪਾਂ ਇਹਨਾਂ ਦੇ ਸਾਰੇ ਨਿਹੰਗ ਇੱਕੋ ਜਿਹਾ, ਬਾਕੀ ਕਈ ਹੈਗੇ ਆ ਜਿਹੜੇ ਚੰਗੇ ਭਲੇ, ਮਗਰ ਇਹ ਟੂਟੀ ਨੰਗ ਚੋਲਾ ਪਾ ਕੇ ਨਸ਼ੇ ਛੱਡ ਕੇ ਚੋਲੇ ਪਾਲੇ ਆ, ਪੀਂਦੇ ਸਮੈਕਾ ਆ ਤੇ ਚੋਲੇ ਦੇ ਅੰਦਰ ਸਭ ਕੁਝ ਕਰੀ ਜਾਂਦੇ, ਤੇ ਇਹੋ ਜਿਹਿਆਂ ਨੂੰ ਕਰਨਾ।
ਨਹੀਂ ਨਹੀਂ, ਜਿਹੜੇ ਜ਼ਖਮੀ ਜਿਹੜੇ ਜਿਹੜੇ ਜ਼ਖਮੀ ਹੋਏ ਜਿਹੜੇ ਜ਼ਖ ਜਿਹੜੇ ਜ਼ਖਮੀ ਹੋਏ ਆ, ਕਿੰਨੇ ਜਣੇ ਟੋਟਲ?
ਤਿੰਨ ਜਾਣੇ।
ਤੇ ਨਹੀਂ ਕਿਹੜੇ, ਕੀ ਨਾਂ ਉਹਨਾਂ ਦਾ?
ਇਹ ਸ਼ੰਮੀਪੁਰੀ ਜੀ ਜਿਹਨਾਂ ਦੀ ਡੈਥ ਹੋ ਗਈ ਆ, ਇੱਕ ਮੈਂ ਅਮਨਪੁਰੀ ਜਿਹੜਾ ਜ਼ਖਮੀ ਆ, ਇੱਕ ਕਰਨਪੁਰੀ ਮੇਰਾ ਭਤੀਜਾ ਚਾਚੇ ਦਾ ਮੁੰਡਾ, ਪੱਟੀ ਦੇ ਹੀ ਆ।
ਜ਼ਖਮੀ ਸਾਰਾ ਵੱਢਿਆ ਹੋਈ। ਸਾਰੇ ਪੱਟੀ ਦੇ ਹੀ ਆ?
ਬਾਕੀ ਵੀਡੀਓਗ੍ਰਾਫੀ ਹੋਈ, ਸਾਡੇ ਘਰ ਲਾਗੇ ਜਾ ਕੇ ਵੇਖ ਲਓ, ਖੂਨ ਹੀ ਖੂਨ ਹੋਇਆ ਪਿਆ।
ਦੁਕਾਨ ਜਾਣ ਕੇ ਗੱਲ ਪਏ ਆ ਕਿ ਘਰੇ ਜਾਣ ਕੇ?
ਡਕਾ ਘਰ ਘਰ ਆ ਕੇ ਪਏ, ਲੁੱਟਣ ਹੀ ਪਏ ਆ ਕਿ ਗੱਲ ਕਾਹਦਾ ਪਏ ਆ।
ਕੀ ਮੰਗ ਕਰੋਗੇ ਹੁਣ?
ਅਸੀਂ ਇਨਸਾਫ ਦੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸੱਤ ਦੇ ਸੱਤ ਜਾਣਿਆਂ ਤੇ ਉਹਨਾਂ ਦੇ ਤਿੰਨ ਸੌ ਦੋ ਦਾ ਪਰਚਾ ਕੀਤਾ ਜਾਵੇ।
ਨਿਹੰਗਾਂ ਨੇ ਜਿਹੜਾ ਹਮਲਾ ਕੀਤਾ ਗਿਆ ਬੰਦੇ ਦੇ ਉੱਪਰ, ਕੀ ਸਾਰਾ
ਇਹ ਸਰ ਮਾਮਲਾ ਹੈ ਕਿ ਗੂਗਲ ਪੇ ਦੇ ਕੋਈ ਪੈਸੇ ਕੋਈ ਇਹਨਾਂ ਦਾ ਝਗੜਾ ਜੀ ਇਹਨਾਂ ਦਾ। ਹੂੰ ਇਹਨਾਂ ਦੇ ਘਰ ਆਏ ਸੀ ਨਿਹੰਗ ਨਿਹੰਗ ਪਰਮਿੰਦਰ ਸਿੰਘ ਜੀ ਇੱਕ ਜੀ, ਇੱਕ ਨਿਸ਼ਾਨ ਸਿੰਘ ਜੀ।
ਕੌਣ ਆਇਆ ਘਰ ਇਹਨਾਂ ਦੇ ਸਰ? ਹਾਂਜੀ।
ਹਾਂਜੀ, ਉਹ ਮੁੜ ਕੇ ਇਹਨਾਂ ਤੋਂ ਤਕਰਾਰ ਹੋ ਗਿਆ ਉੱਥੇ ਜੀ। ਉੱਥੇ ਇਹਨਾਂ ਨੇ ਕਿਰਪਾਨ ਨਾਲ ਗੁੱਟ ਵੱਢਤਾ ਜੀ। ਇਹ ਤੋਂ ਬਾਅਦ ਚ ਇਹਨਾਂ ਨੇ ਇਹ ਹਸਪਤਾਲ ਲੈ ਆਂਦਾ ਜੀ ਇਹਨੂੰ। ਹਾਂਜੀ, ਬਾਅਦ ਬਾਅਦ ਹੋਇਆ ਜੀ।
ਹਾਂਜੀ, ਹਸਪਤਾਲ ਲਿਆ ਕੇ ਕੀ ਗੱਲ, ਹਸਪਤਾਲ ਕੀ ਗੱਲਬਾਤ ਹੋਈ?
ਹਾਂਜੀ, ਹਸਪਤਾਲ ਜੀ, ਹਸਪਤਾਲ।
ਸਰ, ਕੀ ਮੌਕੇ ਤੇ ਆਏ ਜੀ, ਕੀ ਜਾਂਚ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਹਾਂਜੀ, ਅਸੀਂ ਯਾਰ ਕਰਨੇ ਆ ਜੀ, ਇਹ ਬਿਆਨ ਲਈ ਲਿਖਾਉਣ ਦੇ ਜੀ ਸਾਨੂੰ, ਬਿਆਨ ਨਹੀਂ ਲਿਖਾਉਣ ਦੇ ਜੀ।
ਹਾਂਜੀ, ਅੱਛਾ,
ਆਂਦੇ ਵਕੀਲ ਸੱਦਣਾ, ਫਿਰ ਬਿਆਨ ਲਿਖਾਉਣਾ ਜੀ।
ਇਹ ਕੀ ਘਟਨਾ ਹੋਈ ਕੀ ਹੈ?
ਘਟਨਾ ਇਹ ਨਿਹੰਗ ਆਏ ਸੀ ਜੀ, ਇਹਨਾਂ ਦਾ ਕੋਈ ਪੈਸਿਆਂ ਦਾ ਹੈਗਾ ਸੀ ਡਿਸਪਿਊਟ ਜੀ।
ਹਾਂ ਹਾਂ
ਤੇ ਸਰ, ਪਤਾ ਲੱਗਾ ਕੌਣ ਨਿਹੰਗ ਹੈ, ਉਹਨਾਂ ਕਿੱਥੋਂ ਦੇ ਰਹਿਣ ਵਾਲੇ ਆ?
ਇੱਕ ਨਿਹੰਗ ਹੈਗਾ ਜੀ, ਕੀ ਨਾਂ ਦਾ ਓਏ?
ਹੋ ਸਕਦਾ ਬਣ ਜਾਂਦਾ, ਇੱਥੇ ਸਟਾਫ ਹੁੰਦਾ, ਇੱਥੇ ਅੱਧਾ ਘੰਟਾ ਵਿਚਾਰਾ ਬਾਹਰ ਵੇਖਦਾ ਰਿਹਾ, ਉਹ ਲੋਕਾਂ ਨੇ ਪੁੱਛਿਆ ਨਹੀਂ। ਹੁਣ ਡੈਡ ਬੋਡੀ ਨੂੰ ਕਿੰਨੀ ਕੋਈ ਲੱਗ ਗਿਆ ਸਰਕਾਰੀ ਹਸਪਤਾਲ।
ਇੱਕ ਪਰਮਿੰਦਰ ਸਿੰਘ ਸਾਨੂੰ ਲਖਵਿੰਦਰ ਸਿੰਘ, ਪਰਮਿੰਦਰ ਸਿੰਘ ਸਾਨੂੰ ਲਖਵਿੰਦਰ ਸਿੰਘ ਵਾਸੀ ਬਲਟੋਆ, ਤੇ ਇੱਕ ਹੈਗਾ ਨਿਸ਼ਾਨ ਸਿੰਘ।
ਹਾਂਜੀ, ਬਸ ਪਰਵਿੰਦਰ। ਹੂੰ
ਇਹ ਹਾਲ ਉੱਥੇ ਗੋਇੰਦਵਾਲ ਸਾਹਿਬ ਰਹਿੰਦੇ ਡੇਰੇ ਤੇ ਜੀ, ਜੇਲ੍ਹ ਜੇਲ੍ਹ ਦੇ ਪਿੱਛੇ ਲਾਗੇ ਡੇਰਾ ਉਹਨਾਂ ਦਾ ਜੀ।
ਹੂੰ ਹਾਂ,
ਹਾਂਜੀ,
ਝਗੜੇ ਦਾ ਕਾਰਨ ਕੀ ਸਰ?
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਤੋਂ ਬਿਆਨਾਂ ਤੋਂ ਬਾਅਦ ਕੀ ਕੰਮ ਚ ਲਿਆਂਦੀ ਜਾਊ?
ਇਹਨਾਂ ਨੂੰ ਗ੍ਰਿਫਤਾਰ ਕਰਿਆ ਜਾਊਗਾ ਸਾਰਿਆਂ ਨੂੰ।
ਝਗੜੇ ਦਾ ਕਾਰਨ ਕੀ ਹੈ ਜੀ?
ਤੁਹਾਡੇ ਕਾਰਨ ਇਹ ਗੂਗਲ ਪੇ ਇਹਨਾਂ ਨੇ ਪੈਸੇ ਕਿਸੇ ਕਿਸੇ ਥਰਡ ਪਰਸਨ ਨੇ ਪਾਏ ਸੀ, ਉਹ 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 ਉਹ- ਉਹਦੇ ਉਹ ਵਾਸਤੇ ਇਹਨਾਂ ਕੋਲ ਪੈਸੇ ਮੰਗਦੇ ਸੀ ਵੀ ਸਾਨੂੰ ਇੱਕ ਲੱਖ ਪਝੱਤਰ ਹਜ਼ਾਰ ਦੇਵੋ।
ਹਾਂਜੀ। ਕਿੰਨੇ ਪੈਸੇ ਕਿੰਨੇ ਸੀ?
ਇੱਕ ਲੱਖ ਪਝੱਤਰ ਹਜ਼ਾਰ।
ਉਹਦੇ ਸਬੰਧ ਘਰੇ ਆਣ ਕੇ ਗੱਲ ਪਏ ਕਿ ਕਿੰਨੇ ਜਣੇ ਆਏ, ਕਿੰਨੇ ਜਣੇ ਨੂੰ ਜਿਹੜੇ ਸੱਟਾਂ ਲੱਗੀਆਂ?
ਘ- ਘਰੇ ਆ, ਘਰੇ ਘਰੇ। ਛੇ ਛੇ ਸੱਤ ਜਾਣੇ ਦੱਸਦੇ ਜੀ ਇਹ।
ਨਹੀਂ ਨਹੀਂ, ਜਿਹੜੇ ਜ਼ਖਮੀ ਹੋਏ ਕਿੰਨੇ ਜਣੇ ਆ?
ਤਿੰਨ ਜਣੇ ਜੀ।
ਇੱਕ ਜਣੇ ਦੀ ਮੌਤ ਹੋ ਗਈ ਆ।
ਇੱਕ ਦੀ ਡੈਥ ਹੋ ਗਈ ਹੈ ਤੇ ਇੱਕ
ਜਿਹਦੀ ਮੌਤ ਹੋਈ ਉਹਦਾ ਨਾਂ ਕੀ ਆ?
ਉਹਦਾ ਨਾਂ ਸ਼ਮੀ, ਸ਼ਮੀਪੁਰੀ।
ਅਗਲੀ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਆ?
ਉਹਨੇ ਕਾਰਵਾਈ ਕਰਨਾ ਹੀ ਬਸ, ਪਰਚਾ ਦੇਣੇ।
ਇਹ ਗੱਲ ਹੋਰ ਆ, ਸਾਨੂੰ ਇਹ ਨਹੀਂ ਡਰ।